ਹਾਂਜੀ ਦੋਸਤੋ, ਸੱਜਣੋ ਤੇ ਭਰਾਓ, ਕੀ ਹਾਲ ਚਾਲ ਹੈ? Welcome ਹੋ ਗਿਆ ਜੀ ਸਾਰਿਆਂ ਭਰਾਵਾਂ ਦਾ ਸਾਡੇ ਚੈਨਲ pigeon Unplugged ਤੇ। ਤੇ ਜਿਹੜੇ ਵੀ ਨਵੇਂ ਦੋਸਤ ਚੈਨਲ ਤੇ ਆਏ ਆ, ਸਭ ਤੋਂ ਪਹਿਲੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵੀਡੀਓ ਬਹੁਤ ਵਧੀਆ ਰਹਿਣ ਵਾਲੀ ਵੀਰ ਜੀ ਅੱਜ ਦੀ। ਜਿਵੇਂ ਕਿ ਮੈਂ ਪਿਛਲੀ ਵੀਡੀਓ ਦੱਸੀ ਸੀ ਵੀ ਕਬੂਤਰਬਾਜ਼ ਬਣਨ ਵਾਸਤੇ ਪੰਜ ਗੱਲਾਂ ਚਾਹੀਦੀਆਂ, ਉਹਨਾਂ ਦੇ ਵਿੱਚ ਇੱਕ ਗੱਲ ਬੜੀ ਇੰਪੋਰਟੈਂਟ ਸੀ ਕਿ ਸਾਨੂੰ ਕਬੂਤਰ ਦੀ ਸਾਂਭ ਸੰਭਾਲ, ਕਬੂਤਰ ਨੂੰ ਦਵਾਈ ਦਾਰੂ ਦੇਣਾ, ਬਿਮਾਰੀ ਉਹਦੀ ਫੜਨੀ, ਇਹਨਾਂ ਸਾਰਿਆਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਅਤੇ ਇਸੇ ਕੜੀ 'ਚ ਹੀ ਮੈਂ ਅੱਜ ਇੱਕ ਵੀਡੀਓ ਲੈ ਕੇ ਆਇਆ। ਮੈਂ ਨਾ ਟਰਨ ਬਾਈ ਟਰਨ ਹੁਣ ਵੀਡੀਓ ਪਾਇਆ ਕਰਾਂਗੇ ਜਿਸ ਤਰ੍ਹਾਂ ਹਰ ਇੱਕ ਚੀਜ਼ 'ਤੇ। ਅੱਜ ਵੀਡੀਓ ਮੈਂ ਲੈ ਕੇ ਆਇਆ, ਬਹੁਤ ਇੰਪੋਰਟੈਂਟ ਚੀਜ਼ ਆ ਕਬੂਤਰਬਾਜ਼ੀ ਦੀ। ਵੈਟਰਨਰੀ ਦੇ ਵਿੱਚ ਪਹਿਲੀ ਗੱਲ ਤਾਂ ਬੜੀ ਇੰਪੋਰਟੈਂਟ ਹੈ ਅਤੇ ਕਬੂਤਰਬਾਜ਼ੀ ਬੜਾ ਯੂਜ਼ ਹੁੰਦਾ ਇਹਦਾ, ਅਤੇ ਇਹਦੇ ਯੂਜ਼ ਬੜੇ ਅਲੱਗ-ਅਲੱਗ ਚੀਜ਼ਾਂ ਨੇ, ਲੋਕਾਂ ਨੂੰ ਪਤਾ ਨਹੀਂ ਆ। ਨਾਈਨਟੀ ਫਾਈਵ ਪਰਸੈਂਟ ਲੋਕ ਜਿਹੜੇ ਆ ਇਹ ਚੀਜ਼ ਦਾ ਗਲਤ ਨੌਲੇਜ, ਗਲਤ ਗਲਤ ਇਸਤੇਮਾਲ ਕਰਦੇ ਆ। ਗੱਲ ਕਰਦੇ ਪਏ ਵੀਰ ਜੀ ਆਪਾਂ ਬਰੋਟਨ ਦੀ। ਬਰੋਟਨ ਇੱਕ ਸੀਰਪ ਆ ਅਤੇ ਬਹੁਤ ਹੀ ਵਧੀਆ ਸੀਰਪ ਆ ਅਤੇ ਇੱਕ ਮਸ਼ਹੂਰ ਲੀਵਰ ਬੂਸਟਰ ਆ। ਠੀਕ ਹੈ ਜੀ। ਬੜੇ ਬੜੇ ਮਹਿੰਗੀਆਂ ਲੋਕ ਦਵਾਈਆਂ ਬਾਹਰੋਂ ਲੈ ਕੇ ਆਉਂਦੇ, ਇੱਧਰੋਂ ਵੀ ਲੈ ਆਉਂਦੇ, ਕੋਈ ਇੱਧਰੋਂ ਜੁਗਾੜ ਕਰਦਾ, ਪਰ ਇਹਦੇ ਵਰਗੀ ਦਵਾਈ ਕੋਈ ਨਹੀਂ। ਇੱਕ ਕਬੂਤਰਬਾਜ਼ ਦੇ ਘਰ ਇਹ ਦਵਾਈ ਹੋਣੀ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਅਤੇ ਇਸੇ ਕੜੀ 'ਚ ਅੱਜ ਅਸੀਂ ਇਹਦੇ ਬਾਰੇ ਦੱਸਾਂਗੇ ਵੀ ਕੀ ਚੀਜ਼ ਹੈ, ਕਿਵੇਂ ਯੂਜ਼ ਹੁੰਦੀ, ਸਾਰਾ ਡਿਟੇਲ 'ਚ ਮੈਂ ਵੀਡੀਓ ਬਣਾਉਂਗਾ। ਅਤੇ ਹੁਣ ਅੱਗੇ ਜਿਹੜੇ ਵੀਡੀਓ ਆਉਣਗੇ, ਇਸ ਤਰ੍ਹਾਂ ਇਕੱਲੀ ਇਕੱਲੀ ਚੀਜ਼ 'ਤੇ ਮੈਂ ਵੀਡੀਓ ਬਣਾਇਆ ਕਰੂੰਗਾ ਇੱਕ 'ਤੇ। ਅਤੇ ਐਪਰੀਸ਼ੀਏਟ ਜ਼ਰੂਰ ਕਰਿਓ, ਵੀਡੀਓ ਵਧੀਆ ਲੱਗੀ ਤੇ ਲਾਈਕ ਅਤੇ ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਕਮੈਂਟ ਜ਼ਰੂਰ ਕਰਕੇ ਦੱਸੋ ਮੇਰੇ ਕੋਲ। ਠੀਕ ਹੈ ਵੀਰ ਜੀ। ਅਤੇ ਚੱਲਦੇ ਆਪਾਂ ਆਪਣੇ ਟੌਪਿਕ ਵੱਲ ਵੀ ਜਿਹੜਾ ਲੀਵਰ ਬੂਸਟਰ ਆ ਬਰੋਟਨ, ਕੀ ਉਹਦੀ ਕਾਰਗੁਜ਼ਾਰੀ ਕਬੂਤਰਬਾਜੀ ਅਤੇ ਕੀ ਉਹਦੇ ਕੰਮ ਆ ਵੀਰ ਜੀ। ਹਾਂਜੀ ਵੀਰ ਜੀ, ਆ ਗਏ ਆਪਾਂ ਆਪਣੀ ਵੀਡੀਓ ਵੱਲ। ਠੀਕ ਹੈ ਜੀ। ਅਤੇ ਜਿਹੜਾ ਬਰੋਟਨ ਹੈ ਨਾ, ਬਰੋਟਨ ਸਿਰਪ, ਕਬੂਤਰਬਾਜੀ 'ਚ ਵੀਰ ਜੀ ਦੇ ਬਹੁਤ ਜ਼ਿਆਦਾ ਕੰਮ ਆ। ਠੀਕ ਹੈ ਜੀ। ਮੈਂ ਤੈਨੂੰ ਇਹਦੇ ਕੰਮ ਗਿਣਾ ਨਹੀਂ ਸਕਦਾ ਵੀ ਇੰਨੇ ਜ਼ਿਆਦਾ ਇਹਦੇ ਕੰਮ ਆ। ਠੀਕ ਹੈ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ, ਇਹ ਜਿਹੜਾ ਬਰੋਟਨ ਸਿਰਪ ਆ, ਲੰਮੀ ਉਡਾਨ ਤੋਂ ਬਾਅਦ ਕਬੂਤਰ ਜਦੋਂ ਆਉਂਦੇ ਆ, ਜਦੋਂ ਆਪਾਂ ਉਡਾਉਣੇ ਗਰਮੀਆਂ 'ਚ, ਅਤੇ ਉਹਨਾਂ ਦੀ ਰਿਕਵਰੀ ਕਰਨ ਵਾਸਤੇ, ਐਨਰਜੀ ਬੂਸਟ ਕਰਨ ਵਾਸਤੇ, ਲੀਵਰ ਕਲੀਨਿੰਗ ਕਰਨ ਵਾਸਤੇ ਇਹਨੂੰ ਵਰਤਿਆ ਜਾਂਦਾ। ਠੀਕ ਹੈ ਜੀ। ਅਤੇ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਇਹਦੇ ਫਾਇਦੇ, ਇਹਦੀ ਕੀਮਤ ਕੀ ਆ ਅਤੇ ਕਿਵੇਂ ਦੇਣਾ ਹੈ, ਸਾਰਾ ਕੁਝ ਮੈਂ ਤੁਹਾਨੂੰ ਦੱਸੂੰਗਾ। ਠੀਕ ਹੈ ਜੀ। ਅਤੇ ਵੀਡੀਓ ਧਿਆਨ ਨਾਲ ਵੇਖੋ, ਲਾਸਟ ਤੱਕ ਵੇਖੋ, ਬੜੀ ਵਧੀਆ ਵੀਡੀਓ ਵੀਰ ਜੀ ਰਹਿਣ ਵਾਲੀ ਆ ਜੀ। ਠੀਕ ਹੈ ਜੀ। ਬਰੋਟਨ ਯਾਰ ਇਹ ਵਰਬਕ ਕੰਪਨੀ ਆਉਂਦੀ ਆ, ਹੈ ਇੰਡੀਅਨ ਇੰਡੀਅਨ ਬ੍ਰਾਂਡ ਹੁਣ ਕੰਮ ਕਰਦਾ ਵੀ ਹੈ, ਇਹ ਫਰਾਂਸ ਦੀ ਕੰਪਨੀ ਆ ਅਤੇ ਇੰਡੀਆ 'ਚ ਇਹ ਬਣਾਉਂਦਾ ਵਾ। ਠੀਕ ਹੈ ਜੀ। ਅਤੇ ਇਹ ਜਿਹੜਾ ਇਹ ਲੀਵਰ ਟੋਨਿਕ ਹੈ, ਪੋਲਟਰੀ ਵਾਲੇ ਬੜਾ ਯੂਜ਼ ਕਰਦੇ ਇਹਨੂੰ ਸਪੈਸ਼ਲ, ਅਤੇ ਉਸ ਤੋਂ ਹੀ ਇਹ ਕਬੂਤਰਾਂ ਦੇ ਵਿੱਚ ਆਇਆ ਅਤੇ ਇਹਦੀ ਕੁਆਂਟਿਟੀ ਥੋੜ੍ਹੀ ਘੱਟ ਕਰਕੇ ਕਬੂਤਰਾਂ ਨੂੰ ਵੀ ਆਪਾਂ ਦੇ ਦਿੰਦੇ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜਾ Brotone ਆ, ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ, ਕਿਹੜੀ ਚੀਜ਼ਾਂ ਦਾ ਕੰਪੋਜੀਸ਼ਨ ਆ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਲੀਵਰ ਐਕਸਟ੍ਰੈਕਟ ਹੁੰਦੇ ਆ, ਵਿਟਾਮਿਨ ਬੀ ਕੰਪਲੈਕਸ ਹੁੰਦਾ, ਕੋਲਿਨ ਕਲੋਰਾਈਡ ਹੁੰਦੀ ਆ ਅਤੇ ਐਸੈਂਸ਼ੀਅਲ ਅਮੀਨੋ ਐਸਿਡ ਜਿਹੜੇ ਆਪਾਂ ਨੂੰ ਬਦਾਮਾਂ 'ਚੋਂ ਮਿਲਦੇ ਆ, ਜਿਹਦੇ ਨਾਲ ਇਹ ਰਿਕਵਰੀ ਕਰਦਾ, ਉਹ ਇਹਦੇ ਵਿੱਚ ਹੁੰਦੇ ਆ, ਠੀਕ ਹੈ ਜੀ। ਅਤੇ ਇਹਨਾਂ ਚੀਜ਼ਾਂ ਤੋਂ ਮਿਲ ਕੇ ਇਹ ਜਿਹੜਾ Brotone ਬਣਿਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਜਿਨ੍ਹਾਂ ਦੀ ਕੰਪੋਜੀਸ਼ਨ 'ਤੇ ਬਣਿਆ, ਇਹ ਸਾਰਿਆਂ ਦਾ ਕੰਮ ਆ ਕਿ ਇਹਨਾਂ ਨੇ ਲੀਵਰ ਨੂੰ ਡਿਟੋਕਸ ਕਰਨਾ, ਲੀਵਰ ਨੂੰ ਸਾਫ਼ ਕਰਨਾ, ਡਾਈਜੈਸ਼ਨ ਕਬੂਤਰ ਦੀ ਵਧਾਉਣੀ ਅਤੇ ਕਬੂਤਰ ਦੀ ਐਨਰਜੀ ਲੈਵਲ ਵਧਾਉਣਾ, ਠੀਕ ਹੈ ਜੀ। ਅੱਗੇ ਆਵੇ ਵੀਰ ਜੀ ਅਗਲਾ ਪੁਆਇੰਟ, ਠੀਕ ਹੈ ਜੀ। ਕਬੂਤਰਬਾਜ਼ੀ ਵਿੱਚ ਇਹਦੇ ਕੀ ਫਾਇਦੇ ਆ? ਜਿਹੜੀ Brotone ਕਬੂਤਰਬਾਜ਼ੀ ਇਹਦੇ ਕੀ ਫਾਇਦੇ ਆ? ਨੱਬੇ ਪਰਸੈਂਟ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ, ਐਵੇਂ ਚੁੱਕੀ ਸ਼ੀਸ਼ੀ ਜਾਂ ਜਿਵੇਂ ਮਰਜ਼ੀ ਦੇਈ ਜਾਂਦੇ ਆ ਅਤੇ ਜਾਂ ਪਤਾ ਹੀ ਨਹੀਂ ਇੰਨੀ ਸਸਤੀ ਦਵਾਈ ਅਤੇ ਇੰਨੇ ਇਹਦੇ ਗੁਣ ਆ, ਇਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਹੈਗਾ। ਅਤੇ ਆਪਾਂ ਅੱਜ ਤੁਹਾਨੂੰ ਇਹਦੇ ਦੱਸਾਂਗੇ ਕਬੂਤਰਬਾਜ਼ੀ 'ਚ ਫਾਇਦੇ ਕੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਕੰਮ ਹੈ, ਇੱਕ ਨੰਬਰ ਕੰਮ ਕੀ ਹੈ, ਲੀਵਰ ਨੂੰ ਕਲੀਨ ਕਰਦਾ। ਥਕਾਵਟ ਤੋਂ ਬਾਅਦ ਜਦੋਂ ਕਬੂਤਰ ਤੁਹਾਨੂੰ ਤਾਂ ਥੱਕਿਆ ਹੁੰਦਾ, ਖਾਸ ਕਰਕੇ ਉਡਾਨ ਦੇ ਦਿਨਾਂ 'ਚ, ਉਦੋਂ ਫਿਰ ਨਾ ਲੀਵਰ ਵੀ ਸਹੀ ਤਰੀਕੇ ਨਾਲ ਕਬੂਤਰ ਦਾ ਕੰਮ ਨਹੀਂ ਕਰਦਾ ਅਤੇ ਉਦੋਂ ਇਹ ਲੀਵਰ ਦੀ ਐਨਰਜੀ ਨੂੰ ਬੂਸਟ ਕਰਦਾ, ਠੀਕ ਹੈ ਜੀ। ਲੀਵਰ ਦੀ ਪਾਵਰ ਵਧਾਉਂਦਾ ਅਤੇ ਕਬੂਤਰ ਜਿਹੜੀ ਆਪਾਂ ਖੁਰਾਕ ਦਿੰਦੇ ਹਾਂ ਉਹ ਸਾਰੇ ਕੁਝ ਹਜ਼ਮ ਕਰਦਾ ਅਤੇ ਉਹਨੂੰ ਚਲਾਉਂਦਾ ਵਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਵੀਰ ਜੀ ਇਹਦਾ ਦੋ ਨੰਬਰ ਕੰਮ, ਰਿਕਵਰੀ ਨੂੰ ਬੂਸਟ ਕਰਦਾ, ਠੀਕ ਹੈ ਜੀ। ਲੰਮੀ ਉਡਾਨ ਜਦੋਂ ਕਬੂਤਰ ਦੇ ਕੇ ਆਉਂਦਾ ਗਰਮੀ 'ਚ, ਹੀਟ ਸਟ੍ਰੈਸ ਉਹਨੂੰ ਹੋ ਜਾਂਦੀ ਹੈ। ਉਸ ਤੋਂ ਬਾਅਦ ਕਬੂਤਰ ਜਦੋਂ ਆਪਾਂ ਕਹਿੰਦੇ ਵੀ ਕਬੂਤਰ ਸਵੇਰੇ ਉਡਾਨ ਵਾਸਤੇ ਜਲਦੀ ਤਿਆਰ ਹੋ ਜੇ ਜਾਂ ਡੱਕ ਬੇ ਡੱਕ 'ਤੇ ਜਾਂ ਕਿਵੇਂ, ਉਹਨੂੰ ਨਾ ਉਡਾਨ ਵਾਸਤੇ ਫਿਰ ਤਿਆਰ ਕਰਦਾ ਹੈ ਅਗਲੀ ਉਡਾਨ ਵਾਸਤੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਅੱਗੇ ਪੁਆਇੰਟ ਆ ਗਿਆ ਜੀ ਬੈਟਰ ਡੈਜੀਨੇਸ਼ਨ। ਇਹਦੀ ਜਿਹੜੀ ਡੈਜੀ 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 ਡਾਈਜੈਸ਼ਨ ਆ ਨਾ, ਉਹਨੂੰ ਬੜਾ ਸੁਧਾਰਦਾ। ਜਿਹੜੀ ਆਪਾਂ ਖੁਰਾਕ ਦਿੰਦੇ ਕਬੂਤਰ ਨੂੰ, ਉਹਦੀ ਜਿਹੜੀ ਅਬਜ਼ੋਰਬ, ਜਦੋਂ ਜਿਹੜੀ ਖੁਰਾਕ ਦਿੰਦੇ ਹਾਂ ਉਹਦੇ ਵਿੱਚ ਜਿਹੜਾ ਅਸਰ ਹੁੰਦਾ ਉਹਨੂੰ ਸਾਡਾ ਸਰੀਰ ਜਲਦੀ ਹਜ਼ਮ ਕਰਦਾ ਅਤੇ ਸਰੀਰ ਨੂੰ ਉਹਦਾ ਫਾਇਦਾ ਮਿਲਦਾ, ਕਬੂਤਰ ਨੂੰ ਉਹਦਾ ਫਾਇਦਾ ਮਿਲਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਨੰਬਰ ਚਾਰ ਪੁਆਇੰਟ, ਸਟੈਮਨਾ ਅਤੇ ਇੰਡੋਰੈਂਸ ਵਧਾਉਂਦਾ ਕਬੂਤਰ ਦੀ, ਠੀਕ ਹੈ ਜੀ। ਕਬੂਤਰਾਂ ਦੀ ਜਿਹੜੀ ਲੰਮੀ ਉਡਾਨ, ਉਹਦੇ ਵਾਸਤੇ ਕਬੂਤਰ ਨੂੰ ਸਟੈਮਨਾ ਵੀ ਚਾਹੀਦਾ ਅਤੇ ਇੰਡੋਰੈਂਸ ਵੀ ਚਾਹੀਦੀ ਆ। ਇੰਡੋਰੈਂਸ ਦਾ ਮਤਲਬ ਵੀ ਲੰਮੀ ਉਡਾਨ ਦੇ ਸਕੇ, ਉੱਡ ਸਕੇ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਵਧਾਉਣਾ, ਠੀਕ ਹੈ ਜੀ। ਅਤੇ ਨੰਬਰ ਪੰਜ 'ਤੇ ਆ ਇਹਦਾ ਕੰਬੀਨੇਸ਼ਨ ਅਸੀਂ ਕਿਹਦੇ ਨਾਲ ਮਿਲਾ ਕੇ ਦੇ ਸਕਦੇ ਹਾਂ, ਠੀਕ ਹੈ ਜੀ। ਇਹਨੂੰ Brotone ਨੂੰ ਗਲੂਕੋਸ ਜਾਂ ਇਲੈਕਟ੍ਰੋਲ ਨਾਲ ਜੇ ਦਈਏ ਗਰਮੀਆਂ 'ਚ ਤਾਂ ਯਾਰ ਇਹਦੇ ਨਾਲ ਦੀ ਕੋਈ ਚੀਜ਼ ਨਹੀਂ ਹੈਗੀ। ਖਾਸ ਕਰਕੇ ਕਬੂਤਰ ਜਦੋਂ ਉਡਾਨ ਤੋਂ ਵਾਪਸ ਆਉਂਦੇ ਆ, ਕੁਛ ਬੂੰਦਾਂ ਇਹਦੀਆਂ ਪਾਓ, ਚੁਟਕੀ ਇੱਕ ਗਲੂਕੋਸ ਦੀ ਪਾ ਲਓ ਇੱਕ ਕਬੂਤਰ ਵਾਸਤੇ ਅਤੇ ਚੁਟਕੀ ਇੱਕ ਇਲੈਕਟ੍ਰੋਲ ਪਾ ਲਓ ਵੀਹ ਐਮ ਐਲ ਪਾਣੀ ਅਤੇ ਉਹ ਕਬੂਤਰ ਦੇ ਅੱਗੇ ਰੱਖੀ ਜਾਓ ਅਤੇ ਕਬੂਤਰ ਨੂੰ ਤੋਰੀ ਜਾਓ, ਠੀਕ ਹੈ ਵੀਰ ਜੀ। ਹੁਣ ਇਹ ਆਪਾਂ ਤੁਹਾਨੂੰ ਦੱਸੀਏ ਕਿ ਇਹਦੀ ਕੀਮਤ ਕੀ ਹੈ ਅਤੇ ਕਿੰਨੇ ਦਾ ਇਹ ਮਿਲਦਾ ਆਪਾਂ ਨੂੰ ਅਤੇ ਕਿੱਥੋਂ ਆਪਾਂ ਇਹਨੂੰ ਲੈ ਸਕਦੇ ਹਾਂ, ਠੀਕ ਹੈ ਜੀ। ਯਾਰ ਕਿਸੇ ਵੀ ਤੁਸੀਂ ਮੈਡੀਕਲ ਸ਼ੋਪ ਤੋਂ Brotone ਨੂੰ ਲੈ ਸਕਦੇ, ਤੁਹਾਨੂੰ ਮਿਲ ਸਕਦਾ, ਹਰ ਈਜ਼ੀਲੀ ਅਵੇਲੇਬਲ ਹੈ ਹਰ ਮੈਡੀਕਲ ਸਟੋਰ 'ਤੇ। ਤੀਹ ਐਮ ਐਲ ਦਾ ਜੇ ਲੈਣਾ ਤੁਹਾਨੂੰ ਸੱਤਰ ਸੱਠ ਤੋਂ ਸੱਤਰ ਮਿਲ ਜੂਗਾ, ਸੱਠ ਐਮ ਐਲ ਦਾ ਇੱਕ ਸੌ ਵੀਹ ਰੁਪਏ ਤੱਕ ਤੁਹਾਨੂੰ ਮਿਲ ਜਾਂਦਾ, ਡੇਢ ਸੌ ਤੱਕ।
ਹੁਣ ਵੀਰ ਜੀ ਨੂੰ ਆ ਗਿਆ ਦੇਣ ਦਾ ਤਰੀਕਾ। ਪੰਜ ਐਮ ਐਲ ਜਿਹੜੀ Brotone ਆ, ਉਹਨੂੰ ਪੰਜਾਹ ਸੱਠ ਲੀਟਰ ਪਾਣੀ ਐਮ ਐਲ ਪਾਣੀ 'ਚ ਮਿਲਾਓ, ਗਲੂਕੋਸ ਪਾਓ ਥੋੜ੍ਹਾ ਜਿਹਾ ਵਿੱਚ, ਇਲੈਕਟ੍ਰੋਲ ਪਾਓ। ਉਹ ਕਬੂਤਰ ਨੂੰ ਜੇ ਖਰ ਤੁਸੀਂ ਸੰਭਾਲਣਾ, ਕਬੂਤਰ ਨੂੰ ਜਲਦੀ ਤਿਆਰ ਕਰਨਾ, ਜਲਦੀ ਰਿਕਵਰ ਕਰਨਾ, ਇਹਦੀਆਂ ਨੋਕਾਂ ਲਵੋ, ਠੀਕ ਹੈ ਜੀ। ਅਤੇ ਜਦੋਂ ਤੁਸੀਂ ਆਪਾਂ ਕਬੂਤਰ ਛੱਡਣਾ ਵਾ ਕਿਸੇ ਜਗ੍ਹਾ, ਜਦੋਂ ਮੰਨ ਲਓ ਆਪਾਂ ਦੋ ਐਤਵਾਰ ਛੱਡਣਾ ਅਤੇ ਸ਼ੁੱਕਰਵਾਰ, ਉਦੋਂ ਵੀ ਇਹਨੂੰ ਤੁਸੀਂ ਰਿਕਵਰੀ ਵਾਸਤੇ ਯੂਜ਼ ਕਰ ਸਕਦੇ, ਪਾਣੀ 'ਚ ਮਿਲਾ ਕੇ ਦੇ ਸਕਦੇ। ਉਹਦੇ ਨਾਲ ਵੀ ਕਬੂਤਰ ਇਹ ਤੁਹਾਡਾ ਜਲਦੀ ਰਿਕਵਰ ਕਰਦਾ ਅਤੇ ਉਹਨੂੰ ਬਿਲਡਅਪ ਕਰਦਾ। ਅਤੇ ਅਗਰ ਇਹ ਤਾਂ ਹੋ ਗਏ ਵੀਰ ਜੀ ਇਹਦੀ ਉਡਾਨ 'ਚ ਸੰਭਾਲ 'ਚ ਕੰਮ। ਹੁਣ ਇਹਦੇ ਰੂਟੀਨ 'ਚ ਰੂਟੀਨ 'ਚ ਯਾਰ ਤੁਸੀਂ ਇੱਕ ਦੋ ਵਾਰ ਇਹਨੂੰ ਹਫ਼ਤੇ 'ਚ ਯੂਜ਼ ਕਰਾ ਸਕਦੇ ਹੋ। ਤਿੰਨ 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 ਚਾਰ ਐਮ ਐਲ ਜਿਹੜਾ Brotone ਆ, ਇੱਕ ਕਬੂਤਰ ਦੇ ਹਿਸਾਬ ਨਾਲ ਪੰਜਾਹ ਐਮ ਐਲ ਪਾਣੀ 'ਚ ਪਾ ਕੇ ਉਹਦੇ ਹਿਸਾਬ ਨਾਲ ਤੁਸੀਂ ਬਣਾ ਲਓ ਤਰੀਕਾ, ਸਾਰੇ ਕਬੂਤਰਾਂ ਦੇ ਜਿੰਨੀ ਕੁ ਚਾਹੀਦੀ ਆ ਉਨੀ ਕੁ ਪਾ ਕੇ ਅਤੇ ਤੁਸੀਂ ਇਹਨੂੰ ਦੇ ਸਕਦੇ ਜੋ ਕਬੂਤਰਾਂ ਨੂੰ। ਅਤੇ ਇਹਦੇ ਨਾਲ ਕੀ ਆ, ਇੱਕ ਤਾਂ ਲੀਵਰ ਸਹੀ ਰੱਖਦਾ ਕਬੂਤਰ ਦਾ, ਕਬੂਤਰ ਨੂੰ ਪੋਟ ਨਹੀਂ ਜਾਮ ਹੁੰਦੀ, ਕਬੂਤਰ ਦਾ ਜਿਹੜਾ ਡਾਈਜੈਸ਼ਨ ਸਿਸਟਮ ਵਧੀਆ ਰਹਿੰਦਾ। ਕਬੂਤਰ ਜੇ ਖਾਸ ਕਰਕੇ ਜਦੋਂ ਆਪਾਂ ਜੋੜੇ ਜੋੜੇ ਹੁਣ ਲਾਏ ਆ, ਉਹਨਾਂ ਦੇ ਵਿੱਚ ਇਹਨੂੰ ਪੱਕਾ ਯੂਜ਼ ਕਰਿਆ ਕਰੋ, ਠੀਕ ਹੈ ਜੀ। ਅਤੇ ਯਾਰ ਉਡਾਨ ਤੋਂ ਜਦੋਂ ਆਪਾਂ ਕਬੂਤਰ ਜਿਸ ਤਰ੍ਹਾਂ ਉਡਾਉਣਾ, ਇੱਕ ਜਿਹੜੀ ਜ਼ਰੂਰੀ ਚੀਜ਼ ਵੇਖੋ, ਜਿਸ ਤਰ੍ਹਾਂ ਅੱਜ ਛੱਡਣਾ ਅਤੇ ਅੱਜ ਕਬੂਤਰ ਨੂੰ ਪਾਣੀ 'ਚ ਪਾ ਕੇ ਨਾ ਦਿਓ, ਕਿਉਂਕਿ ਇਹ ਰਿਲੈਕਸੇਸ਼ਨ ਆ, ਰਿਲੈਕਸੇਸ਼ਨ ਟੋਨਿਕ ਹੈ, ਰਿਲੈਕਸ ਕਰਦਾ ਬੋਡੀ ਨੂੰ। ਅਤੇ ਉਸ ਸਮੇਂ ਤੁਹਾਨੂੰ ਪਤਾ ਸਾਨੂੰ ਰਿਲੈਕਸੇਸ਼ਨ ਦੀ ਲੋੜ ਨਹੀਂ, ਅਤੇ ਸਾਨੂੰ ਹਿਟਿੰਗ ਦੀ ਜ਼ਰੂਰਤ ਨਹੀਂ ਵੀ ਕਬੂਤਰ ਵਧੀਆ ਪਰਫੋਰਮ ਕਰਕੇ ਪਵੇ। ਐਂਡ 'ਤੇ ਇਹਦੀਆਂ ਇੱਕ ਦੋ ਗੱਲਾਂ, ਇਹਨੂੰ ਵਿਮਰਲ ਨਾਲ ਮਿਲਾ ਕੇ ਕਦੇ ਵੀ ਨਾ ਦਿਓ, ਠੀਕ ਹੈ ਜੀ। ਕਈ ਲੋਕ ਇਹਨੂੰ ਵਿਮਰਲ ਨਾਲ ਮਿਲਾ ਕੇ ਦੇ ਦਿੰਦੇ ਆ, ਮੈਨੂੰ ਵੀ ਇਸ ਚੀਜ਼ ਦਾ ਨਹੀਂ ਪਤਾ, ਮੈਨੂੰ ਵੀ ਪਤਾ ਲੱਗਾ ਕਿਤੋਂ ਪੜ੍ਹਿਆ ਅਤੇ ਅਸੀਂ ਵੀ ਦਿੰਦੇ ਹਾਂ ਪਹਿਲਾਂ। ਵਿਮਰਲ ਨਾਲ ਮਿਲਾ ਕੇ ਕਦੇ ਵੀ ਨਾ ਦਿਓ Brotone ਨੂੰ ਉਸੇ ਦਿਨ, ਠੀਕ ਹੈ ਜੀ। ਅਤੇ ਜੇ ਇਹਦੀ ਐਨਰਜੀ ਡਬਲ ਕਰਨੀ ਆ ਨਾ, ਇਹ ਚਾਹੁੰਦੇ ਤੁਸੀਂ ਇਹ ਕੰਮ ਦੋ ਗੁਣਾ ਜ਼ਿਆਦਾ ਕਰੇ, ਅਤੇ ਗਲੂਕੋਸ ਅਤੇ ਇਲੈਕਟ੍ਰੋਲ ਨਾਲ ਮਿਕਸ ਕਰਕੇ ਦਿਓ ਯਾਰ, ਐਨਰਜੀ ਡਬਲ ਕਰ ਦਿਓ ਕਬੂਤਰ ਦੀ। ਅਤੇ ਇਹ ਯਾਰ ਅੱਜ ਦੀ ਆਪਣੀ ਇਹਦੀ ਵੀਡੀਓ, ਠੀਕ ਹੈ ਵੀਰ ਜੀ। ਅਤੇ ਅੱਗੇ ਦੱਸੋ ਕਿ ਤੁਹਾਨੂੰ ਕਿਹੜੀ ਵੀਡੀਓ ਆਪਾਂ ਦਈਏ ਬਣਾ ਕੇ ਨੈਕਸਟ ਟੋਪਿਕ 'ਤੇ, ਉਹ ਵੀ ਜਲਦੀ ਲੈ ਕੇ ਆਵਾਂਗੇ ਆਪਾਂ। ਅਤੇ ਇਸ ਤਰ੍ਹਾਂ ਸ਼ਿਫਟ ਬਾਈ ਸ਼ਿਫਟ ਆਪਾਂ ਟਰਮ ਬਾਈ ਟਰਮ ਸਾਰੀਆਂ ਹੀ ਦਵਾਈਆਂ ਆਪਾਂ ਕਵਰ ਕਰਾਂਗੇ ਜਿਹੜੀਆਂ ਕਬੂਤਰਬਾਜ਼ੀ ਯੂਜ਼ ਹੁੰਦੀਆਂ। ਉਹਦੇ ਤੁਹਾਨੂੰ ਮੁਨਾਫੇ ਵੀ ਦੱਸੂਗਾ, ਨੁਕਸਾਨ ਵੀ ਦੱਸੂਗਾ। ਅਤੇ ਇਸ ਤਰ੍ਹਾਂ ਹੀ ਸਾਥ ਬਣਾਈ ਰੱਖਿਓ ਅਤੇ ਬਹੁਤ ਬਹੁਤ ਪਿਆਰ ਸਤਿਕਾਰ ਦਿੰਦੇ ਸਾਰੇ ਭਰਾ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਅੱਜ ਦੀ ਵੀਡੀਓ ਨੂੰ ਸਮਾਪਤ ਕਰਦਾ। ਜਲਦੀ ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ, ਜਿਉਂਦੇ ਵਸਦੇ ਰਹੋ।